ਸਤਨਾ ਵਾਹਿਗੁਰੂ ਸਾਹਿਬ ਜੀਓ ਤਨ ਸ੍ਰੀ ਮਹੱਲਾ ਪੰਜਵਾ ਦੇਨ ਦਰਦ ਨਿਵਾਰ ਠਾਕੁਰ ਰੱਖੈ ਜਨ ਕੀ ਆਪ ਤਰਨ ਤਰਨ ਹਰਿ ਨਿਦੋਖ ਨਸ ਕੈ ਬਿਆਪ ਦੇ ਦਰਦ ਨਿਵਾਰ ਠਾਕੁਰ ਰੱਖ ਦਿਲ ਕੀ ਆਪ ਤਰਨ ਤਰਨ ਹਰਿ ਨਿਦੋਖ ਨਸ ਕੈ ਬਿਆਪ ਸਾਧੂ ਸੰਗ ਸਨਾਸੁਜੈ ਇਹ ਦਤਨ ਕਾਟ ਕਲ ਕਾਲ ਰਹਾ ਆਤਯੰਤ ਦਇਆਲੂ ਪੂਰਨ ਤੇਸ ਵੇ ਨਾ ਨਹੀਂ ਕੋਏ ਜਨਮ ਮਰਨ ਨਿਵਾਰ ਹਰ ਦਮ ਸਿਮਰ ਸੁਆਮੀ ਸੋ ਵੇਦ ਸਿਮਰਤ ਕਥੈ ਸਾਸ ਭਗਤ ਕਰੈ ਵਿਚਾਰ ਮੁਕਤ ਪਾਈਐ ਸਾਧ ਸੰਗ ਬਿਨਸਦਾਏ ਅੰਧਾਰ ਚਰਨ ਕਮਲ ਅਧਾਰ ਜਨ ਕਾ ਰਾਸ ਪੂੰਜੀ ਏਕ ਤਾਨ ਮਾਨ دیਵਾਨ ਸਚ ਨਾਨਕ ਕੀ ਪ੍ਰਭ ਤੇ ਚਰਨ ਕਮਲ ਅਧਾਰ ਜਨ ਕਾ ਬਿਰਾਸ ਪੁੰਜੀ ਏਕ ਤਾਨ ਮਾਨ ਦਿਵਾਨ ਸੱਚ ਨਾਨਕ ਕੀ ਪ੍ਰਭ ਤੇਕ ਵਾਹਿਗੁਰੂ ਜਿੱਕਰ ਖਰਸਾ ਵਾਹਿਗੁਰੂ ਜਿੱਕੀ ਪਤੇ